ਮਹੱਲਾ ਨੌਵਾਂ। ਹਰ ਜੂ ਰਾਖ ਲੇਹੁ ਪਤ ਮੇਰੀ, ਜਮ ਕੋ ਤਰਾਸ ਪਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਤਿੰਨ ਤੇ ਸ਼ੋਭਨਿਕ ਜੈਸਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਤੁਹਾਡੇ ਧੁਰ ਅੰਦਰ ਮੌਤ ਦਾ ਡਰ ਤੁਹਾਨੂੰ ਬਹੁਤ ਤੰਗ ਕਰ ਰਿਹਾ। ਇਸ ਤੋਂ ਬਚਣ ਵਾਸਤੇ ਉਸ ਕਿਰਪਾ ਦੇ ਖਜ਼ਾਨੇ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਓ। ਪਰਮੇਸ਼ਰ ਤੁਹਾਡੀ ਇੱਜ਼ਤ ਲਾਜ ਪਤ ਰੱਖ ਲਵੇਗਾ। ਆਰੰਭਕ ਪੰਕਤੀਆਂ ਰਹਾਉ ਦੀਆਂ ਹਨ। ਮਹਾ ਪਤਿਤ ਮੁਗਧ ਲੋਭੀ ਫੁਨ, ਕਰਤ ਪਾਪ ਅਬਹਾਰਾ, ਭੈ ਮਰਬੇ ਕੋ ਬਿਸਰਤ ਨਾਹਿਨ, ਤਿਹ ਚਿੰਤਾ ਤਨ ਜਾਰਾ। ਮਹਾਰਾਜ ਆਪਾਂ ਨੂੰ ਹੁਕਮ ਕਰਦੇ ਹਨ ਕਿ ਤੁਸੀਂ ਤੇ ਬਹੁਤ ਵਿਕਾਰੀ ਹੋ, ਮੂਰਖ ਹੋ, ਲੋਭੀ ਹੋ, ਪਾਪ ਕਰ ਕਰਕੇ ਤੁਸੀਂ ਹਾਰੇ ਪਏ ਹੋ, ਫਿਰ ਵੀ ਤੁਹਾਡੇ ਹਿਰਦੇ ਦੇ ਵਿੱਚੋਂ ਮਰਨ ਦਾ ਜੋ ਡਰ ਹੈ ਉਹ ਜਾਂਦਾ ਨਹੀਂ ਹੈ। ਇਸ ਚਿੰਤਾ ਨੇ ਤੁਹਾਡਾ ਸਰੀਰ ਸਾੜ ਦਿੱਤਾ ਹੈ। ਕੀਏ ਉਪਾਵ ਮੁਕਤ ਕੇ ਕਾਰਨ, ਦਹਿ ਦਿਸ ਕੋ ਉਠ ਧਾਇਆ, ਘਟ ਹੀ ਭੀਤਰ ਬਸੈ ਨਿਰੰਜਨ, ਤਾ ਕੋ ਮਰਮ ਨ ਪਾਇਆ। ਇਸ ਤੋਂ ਮੁਕਤ ਹੋਣ ਵਾਸਤੇ ਤੁਸੀਂ ਬਹੁਤ ਉਪਾਅ ਹੀਲੇ ਕਰ ਰਹੇ ਹੋ, ਦਸੀਂ ਪਾਸੇ ਉੱਠ ਕੇ ਭੱਜੇ ਫਿਰਦੇ ਹੋ, ਪਰ ਹਿਰਦੇ ਦੇ ਵਿੱਚ ਵਸਦਾ ਉਹ ਪਰਮੇਸ਼ਰ ਦਾ ਤੁਸੀਂ ਭੇਦ ਪਾਇਆ ਹੀ ਨਹੀਂ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ, ਨਾਨਕ ਹਾਰ ਪਰਿਓ ਸਰਨਾਗਤ, ਅਭੈ ਦਾਨ ਪ੍ਰਭ ਦੀਜੈ। ਮਹਾਰਾਜ ਆਪਾਂ ਨੂੰ ਹੁਕਮ ਕਰਦੇ ਹਨ, ਤੁਹਾਡੇ ਵਿੱਚ ਕੋਈ ਗੁਣ ਨਹੀਂ ਹੈ, ਨਾ ਜਪ ਹੈ ਨਾ ਤਪ ਹੈ, ਕਿਹੜਾ ਕੰਮ ਕਰੀਏ ਤੁਹਾਨੂੰ ਕੁਝ ਨਹੀਂ ਪਤਾ, ਕੋਈ ਵਿਧੀ ਵਿਧਾਨ ਦੀ ਤੁਹਾਨੂੰ ਸਮਝ ਨਹੀਂ ਹੈ। ਭੱਜ ਕੇ ਧੰਨ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆ ਜਾਵੋ, ਅਰਦਾਸ ਕਰੋ, ਮਹਾਰਾਜ ਸੱਚੇ ਪਾਤਸ਼ਾਹ ਇਹ ਮੌਤ ਦਾ ਡਰ ਖਤਮ ਕਰਨ ਦਾ ਹੀਲਾ ਸਾਨੂੰ ਸਮਝਾਓ, ਸਾਨੂੰ ਮੌਤ ਦਾ ਡਰ ਦੂਰ ਕਰਨ ਵਾਲੀ ਸ਼ਕਤੀ ਸਾਨੂੰ ਦਾਨ ਵਿੱਚ ਬਖਸ਼ ਦਿਓ। ਪਰਮੇਸ਼ਰ ਦਾ ਨਾਮ ਹੀ ਉਹ ਦਾਨ ਹੈ, ਗੁਰੂ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ, ਕਿਉਂਕਿ ਜੋ ਹੁਕਮ ਹੈ, ਆਰਡਰ ਹੈ, ਇਸ ਦੇ ਇਸ ਦੀ ਅਰਥ ਕਰਨ ਵਾਸਤੇ ਇਸ ਦਾ ਟੈਂਸ, ਇਸ ਦੀ ਨੈਰੇਸ਼ਨ।
ਬਦਲ ਕੇ ਆਪਾਂ ਸਮਝਣੀ ਹੈ। ਔਖਾ ਰਸਤਾ ਹੈ, ਪਰ ਜਦੋਂ ਤੁਰ ਪਈਏ ਉਦੋਂ ਗਾਂਹ ਦੀ ਗਾਂਹ ਹੋਰ ਸਮਝ ਵੱਧਦੀ ਜਾਂਦੀ। ਆਓ ਗੁਰਮੰਤਰ ਦਾ ਜਾਪ ਕਰੀਏ। ਵਾਹਿਗੁਰੂ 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 ਵਾਹਿਗੁਰੂ।